ਅਗਰ ਮੈਂ ਅੱਜ ਦੀ ਜਨਰੇਸ਼ਨ ਦੀ ਗੱਲ ਕਰਾਂ ਤਾਂ ਅੱਜ ਕੱਲ੍ਹ ਆਪਾਂ ਪਹਿਲਾਂ ਕਹਿੰਦੇ ਸੀ ਕਿ ਸਾਨੂੰ ਧੀਆਂ ਨੂੰ ਨਾ ਮਾਂ ਪਿਓ ਨੇ ਨਾ ਬਹੁਤ ਸਹਿਜ ਕੇ ਅਤੇ ਬੜੇ ਲਾਡਾਂ ਨਾਲ ਪਾਲਿਆ ਹੁੰਦਾ ਅਤੇ ਸਿਖਾਇਆ ਹੁੰਦਾ ਕਿ ਤੁਸੀਂ ਨਾ ਮਾੜੀ ਮੋਟੀ ਐਡਜਸਟਮੈਂਟ ਕਰਨੀ ਹੈ, ਤੁਸੀਂ ਘਰ ਨਹੀਂ ਤੋੜਨਾ ਇੱਦਾਂ। ਅਤੇ ਹੁਣ ਦੀ ਜਨਰੇਸ਼ਨ ਇੱਦਾਂ ਦੀ ਹੈਗੀ ਹੈ ਜਿਨ੍ਹਾਂ ਲਈ ਦੋ ਮਿੰਟਾਂ ਦੇ ਵਿੱਚ ਡਾਈਵੋਰਸ ਦੇ ਵਰਡਸ ਆ ਜਾਂਦੇ ਹੈ। ਅਤੇ ਪਹਿਲਾਂ ਇੱਦਾਂ ਹੁੰਦਾ ਸੀ ਕਿ ਕਹਿ ਦਿੰਦੇ ਸੀ ਕਿ ਮੁੰਡਾ ਚੰਗਾ ਮਿਲੇ, ਪਤਾ ਨਹੀਂ ਨਾ ਮਿਲੇ, ਬਟ ਹੁਣ ਇੱਕ ਸਭ ਤੋਂ ਵੱਡੀ ਗੱਲ ਇਹ ਹੈ ਕਿ ਪਤਾ ਨਹੀਂ ਕੁੜੀਆਂ ਵੀ ਚੰਗੀਆਂ ਮਿਲਣੀਆਂ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਕਿ ਨਹੀਂ, ਕਿਉਂਕਿ ਜਨਰੇਸ਼ਨ ਐਡੀ ਜ਼ਿਆਦਾ ਮਤਲਬ ਫਰੀਡਮ ਓਵਰ ਹੋ ਚੁੱਕੀ ਹੈ, ਜਿੱਥੇ ਮੁੰਡੇ ਨਹੀਂ ਬਲਕਿ ਕੁੜੀਆਂ ਦਾ ਵੀ ਹਾਲ ਥੋੜ੍ਹਾ ਬਹੁਤ ਜ਼ਿਆਦਾ ਡਾਊਨ ਜਾ ਚੁੱਕਿਆ।
ਇਹ ਵੀ ਹਾਲਾਤ ਆਪਾਂ ਆਪ ਹੀ ਪੈਦਾ ਕੀਤੇ ਨੇ, ਇਹ ਵੀ ਹਾਲਾਤ ਆਪਣੇ ਮਾਂ ਪਿਓ ਨੇ ਪੈਦਾ ਕੀਤੇ ਨੇ। ਜਿਨ੍ਹਾਂ ਮਾਵਾਂ ਮਾਂ ਪਿਓ ਨੇ ਆਪਣੀਆਂ ਧੀਆਂ ਛੱਡਤੀਆਂ, ਵਿਆਹਤੀਆਂ, ਬਾਹਰ ਭੇਜਤੀਆਂ, ਉਹਨਾਂ ਨੇ ਕਦੇ ਜਾ ਕੇ ਉਹਨਾਂ ਦਾ ਹਾਲ ਹੀ ਨਹੀਂ ਪੁੱਛਿਆ। ਉਹਨਾਂ ਨੂੰ ਇਹੀ ਕਿਹਾ ਗਿਆ, ਨਹੀਂ ਭਾਈ ਤੂੰ ਘਰ ਜੋੜ ਕੇ ਰੱਖਣਾ ਹੈ, ਤੂੰ ਘਰ ਠੀਕ ਕਰਕੇ ਰੱਖਣਾ ਹੈ। ਮੈਂ ਪੁੱਛਦਾ, ਘਰ ਠੀਕ ਕਰਕੇ ਤਾਂ ਹੀ ਰੱਖਣਗੀਆਂ ਜੇ ਅਗਲਾ ਵੀ ਨਾਲ ਠੀਕ ਕਰਨਾ ਚਾਹੂਗਾ ਤਾਂ। ਜਿਸ ਆਦਮੀ ਨੂੰ ਇਹ ਨਹੀਂ ਸਿਖਾਇਆ ਗਿਆ ਕਿ ਜਿਹੜੀ ਧੀ ਤੂੰ ਵਿਆਹ ਕੇ ਲਿਆਏਂਗਾ ਉਹ ਆਪਣੀ ਧੀ ਹੈ, ਆਪਣੀ ਨੂੰਹ ਨਹੀਂ ਹੈ। ਉਹ ਧੀ ਨੂੰ, ਉਹਦੇ ਮਾਂ ਪਿਓ ਨੂੰ, ਉਹਦੀਆਂ ਭੈਣਾਂ ਭੈਣਾਂ ਨੂੰ, ਉਹਦੇ ਉਹਦੇ ਭਰਾਵਾਂ ਨੂੰ ਤੇਰੀ ਡਿਊਟੀ ਬਣਦੀ ਹੈ, ਤੂੰ ਉਹਨਾਂ ਦਾ ਖਿਆਲ ਕਰਨਾ ਹੈ। ਮੁੰਡੇ ਨੂੰ ਇਹ ਸਿਖਾਇਆ ਜਾਣਾ ਚਾਹੀਦਾ। ਮੇਰਾ ਜਿੱਥੇ ਵਿਆਹ ਹੋਇਆ ਸੀ, ਛੇ ਕੁੜੀਆਂ ਸੀ ਛੋਟੀ ਛੋਟੀਆਂ। ਮੈਂ ਪਹਿਰਾ ਦੇ ਕੇ ਵੀਹ ਸਾਲ ਵੱਡੀਆਂ ਕੀਤੀਆਂ, ਵਿਆਹੀਆਂ। ਮੈਨੂੰ ਬੜੀ ਖੁਸ਼ੀ ਹੈ, ਰੱਬ ਨੇ ਮੈਨੂੰ ਤੌਫੀਕ ਬਖਸ਼ੀ ਹੈ। ਉਹ ਪ੍ਰੋਬਲਮ ਕੀ ਹੈ? ਇਹ ਮੇਰੀ ਨੂੰਹ, ਇਹ ਮੇਰੀ ਸੱਸ, ਇਹ ਮੇਰਾ ਸਹੁਰਾ, ਇਹ ਮੇਰਾ ਸਾਂਢੂ, ਇਹ ਮੇਰੀ ਸਾਲੀ। ਹੋਏ ਹੋਏ ਹੋਏ, ਐਡੇ ਬੇਹੁਦਾ ਕਮਜ਼ਰਫ ਅਲਫਾਜ਼ ਕਿਹਨੇ ਇਸਤੇਮਾਲ ਕੀਤੇ? ਸਾਡੇ ਵੱਡ ਵਡੇਰਿਆਂ ਨੇ। ਮੈਂ ਸ਼ਰਤ ਲਾ ਕੇ ਕਹਿਣਾ, ਜੇ ਡੇਰਾਵਾਦ ਪੰਜਾਬ 'ਚ ਬੰਦ ਕਰਾ ਦਿਓ, ਇਹਨਾਂ ਨੂੰ ਚੱਕ ਕੇ ਸਾੜ ਕੇ ਇਹਨਾਂ ਦੇ ਡੇਰੇ ਤੇ ਇਹਨਾਂ ਨੂੰ ਸਿੱਟ ਦਿਓ ਹਰੀਕੇ ਪੱਤਨ 'ਚ, ਪੰਜਾਬ ਦੇ ਵਿੱਚ ਕਦੇ ਕੋਈ ਘਰ ਨਹੀਂ ਟੁੱਟੂਗਾ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।